ਆਹ ਬੰਦੇ ਆਪਾਂ ਕੰਮ ਤੇ ਰੱਖੇ ਨੇ ਜੀ, ਟਾਈਮ ਨਾਲ ਨਹੀਂ ਆਉਂਦੇ ਹੈਗੇ, ਠੀਕ ਆ, ਲੇਟ ਫੇਟ ਹੋ ਜਾਂਦੇ ਨੇਗੇ। ਚਲੋ ਕੋਈ ਗੱਲ ਨਹੀਂ, ਉਹ ਇਹਨਾਂ ਨੂੰ ਆਪਾਂ ਮਾਫੀ ਦੇ ਦਿੰਦੇ ਆ। ਕਿਉਂ ਬਈ ਚਾਚਾ? ਆਹ ਟੀ-ਸ਼ਰਟ ਪਾ ਕੇ ਤਾਂ ਜਮੀ ਕਿਸਨੇ ਦਾ ਭਾਈ ਲੱਗਦਾ ਹੈ। ਹੈਂ? ਕਿਸਨੇ ਦੀ ਧੱਕ ਪੈਂਦੀ ਆ ਜਮੀ ਟੀ-ਸ਼ਰਟ ਪਾ ਕੇ, ਕਿਸਨੇ ਮੋੜ ਦੀ। ਆਹ ਆਪਣੀ ਜੌਣੇ ਮੋੜ ਵਾਲੀਆਂ ਖੜੀਆਂ ਨੇ। ਤੂੰ ਬਈ ਕੱਪੜੇ ਮੇਰੇ ਪਾਲੇ ਚੱਕ ਕੇ ਕਿਹਨੂੰ ਪੁੱਛਿਆ? ਐਂ ਤਾਂ ਕਿਵੇਂ ਪਾਏਂਗੀ? ਕੋਈ ਗੱਲ ਨਹੀਂ, ਕੈਮਰੇ ਤੋਂ ਬਿਨਾਂ ਪੁੱਛੂੰ ਚੱਲ। ਤੇ ਲਓ ਜੀ, ਇੱਥੇ ਆਪਾਂ ਇੱਕ ਕਮਰਾ ਬਣਾ ਰਹੇ ਹਾਂਗੇ ਤੇ ਦੇਖਦੇ ਆ ਉਹਦੇ ਚ ਕੀ ਜਾਨਵਰ ਲਿਆਵਾਂਗੇ ਨਵੇਂ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਸਿਆਲ ਆਉਂਦਾ ਮੂਹਰੇ, ਉਹਨੂੰ ਉਰਾਂ ਕਰਦੇ ਖੁਰਲੀ ਚ ਕਰੂ ਕੰਮ। ਕਿਉਂ ਚਾਚਾ? ਕਰ ਤਾਂ ਲੈਣ ਦਿੰਦਾ।
ਹਾਂ, ਬੋਲ।
ਸੁਣਾ ਕੋਈ ਗੱਲਬਾਤ ਅੱਜ ਫਿਰ।
ਗੱਲਬਾਤ?
ਹੈਂ?
ਗੱਲਬਾਤ ਕੀ ਸੁਣਾਵਾਂ?
ਸੁਣਾ ਦੇ ਕੋਈ ਫੇਰ ਵੀ ਕੋਈ ਨਵੀਂ ਤਾਜੀ।
ਨਵੀਂ ਤਾਜੀ ਕੀ, ਕੋਈ ਨਵੀਂ ਤਾਜੀ ਕੀ, ਗੋਹਾ ਚੱਕੀ ਜਾਂਦੇ, ਉਹ ਨਵੀਂ ਤਾਜੀ ਕੀ ਹੈ?
ਇੰਨੇ ਲੇਟ ਕਿਵੇਂ ਹੋ ਗਏ?
ਲੇਟ ਹੋ ਗਏ, ਪਹਿਲਾਂ ਤਾਂ ਭਾਈ ਜੀ ਮਿਸਤਰੀ ਨਾਲ ਲੱਗੇ ਹੋਏ ਤੇ।
ਹਾਂ।
ਮਿਸਤਰੀ ਭੱਜ ਗਿਆ।
ਹਾਂ।
ਹੁਣ ਗੋਹਾ ਚੱਕਣ ਲੱਗ ਗਏ।
ਅੱਛਾ, ਤੇਰਾ ਨਾਂ ਤਾਂ ਮਿੱਠੂ ਸਿੰਘ ਹੈ ਨਾ?
ਹਾਂ, ਕੁਛ ਲਾ ਲਓ ਜੀ।
ਨਾ ਕੁਛ ਲਾ ਲਓ ਨਹੀਂ, ਮਿੱਠੂ ਹੈ ਤੇਰਾ ਨਾਂ। ਹੈਂ?
ਹਾਂ।
ਲਓ ਜੀ, ਮਿੱਠੂ ਚਾਚਾ ਗੋਹਾ ਪਾ ਰਿਹਾ ਹੈ ਤੇ ਹਰਪ੍ਰੀਤ ਚੱਕ ਰਹੀ ਹੈ। ਤੇ ਚਲੋ ਕੋਈ ਗੱਲ ਨਹੀਂ, ਲੇਟ ਫੇਟ ਇਹਨਾਂ ਨੂੰ ਆਪਾਂ ਮਾਫ ਕਰ ਦਿੰਦੇ ਆਂਗੇ ਜਿੰਨੇ ਕੁ ਲੇਟ ਹੋ ਗਏ, ਕਿਉਂਕਿ ਘੋੜੀਆਂ ਨੂੰ ਕੱਖ ਮੈਂ ਪਹਿਲਾਂ ਪਾ ਕੇ ਗਿਆਂਗਾ ਤੇ ਉਦੋਂ ਇਹ ਆਏ ਨਹੀਂ। ਮੈਂ ਇਹਨਾਂ ਨੂੰ ਆਖਿਆ ਵੀ ਆ ਜਾਓ ਆਪਾਂ, ਤੁਸੀਂ ਗੋਹਾ ਚੱਕ ਲਿਓ, ਰਲ ਕੇ ਕੰਮ ਕਰਦੇ ਆਂ, ਠੀਕ ਹੈ। ਫਿਰ ਮੈਂ ਦੁਕਾਨ ਤੇ ਗਿਆ ਠੰਡਾ ਲੈਣ, ਮੁੜ ਕੇ ਆਇਆ, ਜਦੋਂ ਦੇਖਿਆ ਇਹ ਭੱਜੇ ਆਉਂਦੇ ਸੀ ਚੋਰੀਆਂ ਚੋਰੀਆਂ, ਵੀ ਚੱਲ ਆਪਾਂ ਕੰਮ ਨਿਬੇੜ ਦਿੰਦੇ ਆਂ, ਇਹਨੂੰ ਕਹਾਂਗੇ ਵੀ ਇਹ ਤਾਂ ਬਸ ਚੱਕਤਾ, ਚੱਲ ਉਧਰ ਕੀ ਕਰਾਉਣਾ, ਕਿਉਂ ਇਹਨਾਂ ਨੂੰ ਐ ਵੀ ਆਹ ਮਿੱਟੀ ਮੁੱਟੀ ਪੱਧਰ ਕਰਨੀ ਪਊਗੀ ਘੋੜੀਆਂ ਦੀ, ਇਹਦਾ ਕੰਮ ਕਰਨੇ ਹੀ ਪੈਂਦੇ ਨੇ। ਕਿਉਂ ਆਪਾਂ ਫਿਰ ਵੀ ਆਖਰ ਨੂੰ ਚੱਲ।
ਇਹ ਤਾਂ ਕਰਾਉਣਾ ਕੀ, ਤੈਨੂੰ ਮਿੱਟੀ ਨਹੀਂ ਤਾਂ ਆਪ ਪੱਧਰ ਕਰਨੀ।
ਕਿਉਂ?
ਹਾਂ, ਪਹਿਲੀ ਤੂੰ ਤਾਂ ਠੰਡੇ ਪੀਂਦਾ ਫਿਰਦਾ ਏਂ, ਅਸੀਂ ਗਰਮੀ ਤੁਰੇ ਫਿਰਦੇ ਆਂ।
ਗਰਮੀ ਕਾਹਦੀ ਐ, ਪੱਖਾ ਚੱਲੀ ਜਾਂਦਾ ਤਾਂ। ਹਾਂ।
ਹੁਣ ਅਸੀਂ ਤਾਂ ਭੱਜ ਕੇ ਆਉਣਾ ਹੀ ਐ, ਤੈਨੂੰ ਗਰਮੀ ਲੱਗਦੀ ਆ।
ਕਾਹਦੀ ਗਰਮੀ ਲੱਗਦੀ ਐ?
ਕਿਉਂ?
ਠੰਡ 'ਚ ਸੌਂ 'ਚ ਤੁਸੀਂ ਕੰਮ ਕਰਨਾ ਹੈ।
ਆ ਸੌਂ 'ਚ ਕੀ ਕਰਨਾ ਸੀ?
ਕਿਵੇਂ ਮੂੰਹ ਸੁੱਜਿਆ?
ਭਾਈ ਨਹੀਂ ਗਰਮੀ।
ਓ ਆ ਸਿਰ ਦੇ ਉੱਤੇ ਤਾਂ ਤੇਰੇ ਉਹ ਪਿਆ ਹੈ।
ਪਤਾ ਮੈਨੂੰ।
ਇਹਨੂੰ।
ਧਰਿਆ ਹੋਇਆ ਮੇਰਾ।
ਅੱਛਾ ਜੀ, ਯਾਦ ਆ ਤੇਰੇ ਵੀ ਇਹਨੂੰ ਪਿਆ ਸਿਰ ਤੇ। ਚੱਲ ਕੋਈ ਗੱਲ ਨਹੀਂ, ਚੱਕ ਦੋ। ਲੇਟ ਫੇਟ ਤਾਂ ਚੱਲ ਜਾਂਦਾ ਮਾੜਾ ਮੋਟਾ। ਉਦੋਂ ਆਪਾਂ ਇੱਟਾਂ ਚੱਕਣੀਆਂ ਨੇ। ਹੈਂ? ਕਿਵੇਂ?
ਗੱਲਾਂ ਨਾ ਬਾਹਲੀਆਂ ਮਾਰਿਆ ਕਰ।
ਵਿਹਲਾ ਤੂੰ ਤਾਂ।
ਮੈਂ ਵਿਹਲਾ?
ਹਾਂ।
ਉਹ ਮੈਂ ਕੋਈ ਵਿਹਲਾ ਨਹੀਂ, ਜਿੰਨੇ ਕੰਮ ਮੈਨੂੰ ਨੇ ਓਨੇ। ਹਾਂ।
ਵੀ ਕਰਿਆ ਕੀ ਆ ਤੜਕੇ ਦੇ ਨੇ?
ਮੈਂ?
ਹਾਂ।
ਤੜਕੇ ਦੇ ਨੇ, ਪਹਿਲਾਂ ਤਾਂ ਮੈਂ ਸਵੇਰੇ ਉੱਠਿਆ, ਘੋੜੀਆਂ ਸਾਂਭੀਆਂ, ਕੱਖ ਪਾਏ, ਸੁਣ ਮੇਰੀ ਗੱਲ। ਫੇਰ ਮਾਲਸ਼ ਕਰੀ ਇਹਨਾਂ ਨੂੰ। ਨਾ ਨਾ, ਮਾਲਸ਼ ਕਰੀ, ਮਾਲਸ਼ ਕਰਕੇ ਖਰਖਰਾ ਕਰਕੇ ਫੇਰ ਉਦੋਂ ਬਾਅਦ ਇੱਟਾਂ ਚੱਕੀਆਂ ਜਿਹੜੀਆਂ ਉਹ ਪਈਆਂ ਨੇ। ਫੇਰ ਨਹਾਤਾ, ਨਹਾ ਕੇ ਫੇਰ ਤੂੜੀ ਸਾਣੀ, ਹੁਣ ਫੇਰ ਇਹਨੂੰ ਕੱਖ ਪਾਏ ਨੇ।
ਨਹਾ ਕੇ ਫੇਰ ਬਾਹਰ ਨਿਕਲ ਗਿਆ, ਐਂ ਕਹਦੇ।
ਬਾਹਰ ਤਾਂ ਫਿਰ ਮੈਂ ਠੰਡਾ ਲੈਣ ਗਿਆ ਸੀ।
ਠੰਡਾ ਲੈਣ ਗਿਆ ਸੀ ਮਿੱਠੂ ਸਿੰਘ ਜੀ। ਹੋ।
ਨਾ, ਠੰਡੇ ਪੀਂਦਾ ਫਿਰ ਕੰਮ ਤਾਂ ਲੱਦੀ ਚੱਕ ਅਸੀਂ ਚੱਕਦੇ ਹਾਂ, ਸੰਨੀ ਸੰਨੀ ਆਈ ਆ ਕੱਲੀ ਨਾ ਇਹ।
ਸੰਨੀ ਵੀ ਔਖੀ ਆ ਕਰਨੀ।
ਆਪਾਂ ਹੀ ਨਹੀਂ, ਉਹ ਜਿਹੜੀਆਂ 40 ਪਸ਼ੂਆਂ ਨੂੰ ਅਸੀਂ ਪਾਉਣੇ ਆ।
ਕੋਈ ਗੱਲ ਨਹੀਂ, ਫਿਰ ਮੈਂ ਘੋੜੀਆਂ ਸਾਂਭ ਲਿਆ, ਤੁਸੀਂ ਯਾਰ ਡੰਗਰ ਸਾਂਭ ਲਏ ਅੰਦਰ, ਇਹ ਕਿੱਡੀ ਕੁ ਗੱਲ ਹੈ। ਦੰਦ ਕੀ ਕੱਢੇ ਨੇ? ਹੈਲੋ, ਦੰਦ ਕੀ ਕੱਢੇ ਨੇ? ਦੰਦ ਕਿਉਂ ਕੱਢੇ ਨੇ, ਦੱਸ ਦੇ।
ਉਹ ਹਾਥੀ ਕਿਹੜਾ ਹੀ ਕੰਮ ਵੀ।
ਹੋਰ ਹਾਸੀ ਕਢਾਈ ਜਾਂਦੀ ਆ ਯਾਰ ਚਾਚਾ ਇਹ।
ਜਿਹੜਾ ਹਾਥੀ ਬਣਦਾ।